ਆਂਗਨਵਾੜੀ ਮੁਲਾਜ਼ਮ ਯੂਨੀਅਨ, ਜਨਵਾਦੀ ਨੌਜਵਾਨ ਸਭਾ, ਆਸ਼ਾ ਵਰਕਰ ਯੂਨੀਅਨ ਤਹਿਸੀਲ ਫਿਲੌਰ ਨੇ ਬੁੱਧਵਾਰ ਨੂੰ 1 ਮਈ ਮੌਕੇ ਮਜ਼ਦੂਰ ਦਿਵਸ ਮਾਤਾ ਕਲਸੀ ਨਗਰ ਵਿਖੇ ਸਥਿਤ ਕਾਮਰੇਡ ਰੌਣਕੀ ਰਾਮ ਦੇ ਦਫ਼ਤਰ ਵਿਖੇ ਪ੍ਰਧਾਨ ਨਿਰੰਜਨ ਕੌਰ ਦੀ ਅਗਵਾਈ ਵਿੱਚ ਮਨਾਇਆ। ਇਸ ਮੌਕੇ ਸਟੇਟ ਕਮੇਟੀ ਮੈਂਬਰ ਭੈਣ ਹਰਭਜਨ ਕੌਰ ਨੇ ਝੰਡਾ ਚੜ੍ਹਾ ਕੇ ਸ਼ਿਕਾਗੋ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ। ਸ਼ਿਕਾਗੋ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦਿਆਂ ਕਾਮਿਆਂ ਲਈ 8 ਘੰਟੇ ਦੀ ਡਿਊਟੀ ਲਾਗੂ ਕਰਨ ਲਈ ਉਹਨਾਂ ਸ਼ਹੀਦਾਂ ਦੀ ਕੁਰਬਾਨੀ ਨੂੰ ਯਾਦ ਕੀਤਾ ਗਿਆ। ਉਹਨਾਂ ਕਿਹਾ ਕਿ ਕੇਂਦਰ ਦੀ ਮੋਦੀ ਸਰਕਾਰ ਅਤੇ ਹੋਰਨਾਂ ਸਰਕਾਰਾਂ ਵੱਲੋਂ 12-12 ਘੰਟੇ ਦੀ ਡਿਊਟੀ ਦੇ ਫਰਮਾਨ ਦੀ ਉਹ ਨਿੰਦਿਆ ਕਰਦੇ ਹਨ। ਉਹਨਾਂ ਸੂਬਾ ਸਰਕਾਰ ਤੇ ਟਿੱਪਣੀ ਕਰਦਿਆਂ ਕਿਹਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੀ 12 ਘੰਟੇ ਡਿਊਟੀ ਲਾਗੂ ਕਰਾਉਣ ਲਈ ਮੋਹਰੀ ਬਣੀ ਹੋਈ ਹੈ। ਇਸ ਦਿਵਸ ਨੂੰ ਜ਼ਿਲ੍ਹਾ ਸਕੱਤਰ ਕ੍ਰਿਸ਼ਨਾ ਕੁਮਾਰੀ, ਪ੍ਰਧਾਨ ਨਿਰਲੇਪ ਕੌਰ, ਨੌਜਵਾਨ ਸਭਾ ਦੇ ਲੀਡਰ ਕਾਮਰੇਡ ਕਮਲਜੀਤ ਸਿੰਘ ਫਿਲੌਰ, ਪੂਨਮ ਰਾਣੀ, ਰਜਨਦੀਪ ਰੁੜਕਾ ਕਲਾਂ, ਸੋਮਾ ਰਾਣੀ, ਸੰਤੋਸ਼ ਕੁਮਾਰੀ ਫਿਲੌਰ, ਬਲਵੀਰ ਕੌਰ, ਕੁਲਵਿੰਦਰ ਕੌਰ ਨੂਰਮਹਿਲ ਅਤੇ ਹੋਰਨਾਂ ਸਾਥੀਆਂ ਨੇ ਸੰਬੋਧਨ ਕੀਤਾ। Phillaur TV ਲਈ ਫਿਲੌਰ ਤੋਂ ਸੰਦੀਪ ਪਟਿਆਰਾ ਦੀ ਖਾਸ ਰਿਪੋਰਟ।
ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ!
ਸਲਾਮ!
ਲਾਲ ਸਲਾਮ, ਲਾਲ ਸਲਾਮ!
ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ!
ਲਾਲ ਸਲਾਮ, ਲਾਲ ਸਲਾਮ!
ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਮਰਾਜਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਮਰਾਜਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਮਰਾਜਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਰਪੋਰੇਟ ਘਰਾਣਿਆਂ ਦਾ ਗੱਠਜੋੜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡੇ ਕਾਰਜ ਅਧੂਰੇ, ਲਾ ਕੇ ਜਿੰਦੜੀਆਂ ਕਰਾਂਗੇ ਪੂਰੇ। ਸ਼ਹੀਦੋ, ਤੁਹਾਡੇ ਕਾਰਜ ਅਧੂਰੇ, ਲਾ ਕੇ ਜਿੰਦੜੀਆਂ ਕਰਾਂਗੇ ਪੂਰੇ।
ਅਸੀਂ ਅੱਜ ਸ਼ਿਕਾਗੋ ਦੇ ਸ਼ਹੀਦਾਂ ਨੂੰ, ਜਿਹੜਾ ਕਿ ਬਹੁਤ ਵੱਡਾ ਇਤਿਹਾਸਕ ਦਿਨ ਹੈ ਕਿ ਜਿਹੜੀ ਸਾਡੀ ਡਿਊਟੀ ਆ ਉਹ 16-16 ਘੰਟੇ ਦੀ ਸੀ, ਤਾਂ ਉਹ 8 ਘੰਟੇ ਦੀ ਡਿਊਟੀ ਲਈ ਜਿਹੜੀਆਂ ਕੁਰਬਾਨੀਆਂ ਕੀਤੀਆਂ ਔਰ ਸ਼ਹੀਦਾਂ ਨੂੰ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ ਅੱਜ ਦੇ ਦਿਨ ਕਿ ਅੱਜ ਉਹ ਮਜ਼ਦੂਰ ਜਮਾਤ ਦਾ ਜਿਹੜਾ ਜਨਮ ਅੱਜ ਵਧਾਈ ਦੇ ਪਾਤਰ ਹੈ ਕਿ ਜਿਨ੍ਹਾਂ ਨੇ ਸਾਨੂੰ ਇਹ ਜਿਹੜੀ 8 ਘੰਟੇ ਦੀ ਡਿਊਟੀ ਦਾ ਜਿਹੜਾ ਹੈਗਾ ਸੁੱਖ ਦਿੱਤਾ ਸੀਗਾ ਕਿ ਡਿਊਟੀ ਜਿਹੜੀ ਹੈ ਉਹ 8 ਘੰਟੇ ਹੋਣੀ ਚਾਹੀਦੀ ਹੈ। ਤੇ ਅੱਜ ਅਸੀਂ ਇਸ ਚੀਜ਼ ਦੀ ਮੰਗ ਕਰਦੇ ਹਾਂ ਕਿ ਜਿਹੜੇ ਕਾਰਪੋਰੇਟ ਘਰਾਣੇ ਆ ਜਾਂ ਸੈਂਟਰ ਦੀ ਮੋਦੀ ਸਰਕਾਰ ਹੈ, ਜਿਹੜੀ 12-12 ਘੰਟੇ ਦੀ ਡਿਊਟੀ ਦਾ ਜਿਹੜਾ ਦੁਬਾਰਾ ਫਰਮਾਨ ਜਾਰੀ ਕੀਤਾ ਹੋਇਆ ਆ, ਤੇ ਉਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਅੱਜ ਸਾਰੇ ਅਸੀਂ ਮਿਡ ਡੇ ਮੀਲ, ਆਸ਼ਾ ਵਰਕਰ, ਆਂਗਣਵਾੜੀ ਵਰਕਰ ਤੇ ਨੌਜਵਾਨ ਸਭਾ, ਜਨਵਾਦੀ ਨੌਜਵਾਨ ਸਭਾ, ਜਿਹੜੇ ਸਾਂਝੇ ਤੌਰ ਤੇ ਅਸੀਂ ਕਾਮਰੇਡ ਰੌਣਕੀ ਰਾਮ ਦਫ਼ਤਰ ਫਿਲੌਰ ਵਿਖੇ ਜਿਹੜਾ ਆ ਉਹ ਇਸ ਦਿਨ ਨੂੰ ਮਨਾ ਰਹੇ ਆ ਤੇ ਵਿਚਾਰਾਂ ਕੀਤੀ ਹੈ ਕਿ ਅੱਜ ਜਿਹੜੀਆਂ ਸਾਨੂੰ ਚੁਣੌਤੀਆਂ ਹੈਗੀਆਂ ਆ ਤੇ ਉਹਨਾਂ ਦਾ ਕਿੱਦਾਂ ਮੁਕਾਬਲਾ ਕੀਤਾ ਜਾਵੇ ਤੇ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਜਿਹੜੇ ਆ ਅਸੀਂ ਧਰਮ ਨਿਰਪੱਖ ਜਿਹੜੀਆਂ ਸ਼ਕਤੀਆਂ ਆ, ਮਜ਼ਦੂਰ ਜਮਾਤ ਨੂੰ ਜਿਹੜੀਆਂ ਆ ਵਧੀਆ ਜਿਹੜੀਆਂ ਸਹੂਲਤਾਂ ਦੇਣ ਦੀ ਹਾਮੀ ਭਰਦੀਆਂ ਆ ਤੇ ਉਹਨਾਂ ਦਾ ਅਸੀਂ ਜਿਹੜਾ ਕਿ ਅੱਜ ਮਤਲਬ ਕਿ ਸੁਨੇਹਾ ਦੇਣ ਆਏ ਆ ਕਿ ਸਾਡੇ ਇਸ ਕਲਸੀ ਨਗਰ ਦੇ ਵਿੱਚ ਜਿਹੜੇ ਜਿੰਨੇ ਵੀ ਮਜ਼ਦੂਰ, ਬੱਚੇ, ਔਰਤਾਂ ਵੱਧ ਗਿਣਤੀ ਵਿੱਚ ਸ਼ਾਮਲ ਹੋਏ ਆ ਤੇ ਅਸੀਂ ਅੱਜ ਉਸ ਦਿਨ ਨੂੰ ਬੜੇ ਵਧੀਆ ਢੰਗ ਨਾਲ ਮਨਾਇਆ।